ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤ ਇਲਾਕੇ ਦੇ ਵਿੱਚ ਰਾਹਤ ਸਮੱਗਰੀ ਭੇਜਣ ਵਾਲੇ ਸਮੂਹ ਪੰਜਾਬ ਵਾਸੀਆਂ ਨੂੰ ਮੇਰੀ ਅਪੀਲ, ਬੇਨਤੀ ਦੇ ਤੌਰ ਤੇ ਇਹ ਵੀਡੀਓ ਕਿ ਦੋਸਤੋ, ਹੁਣ ਤੁਹਾਡਾ ਭੇਜਿਆ ਸਮਾਨ, ਮੈਨੂੰ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਕਿ ਅੱਧਾ ਸਮਾਨ ਤੁਹਾਡਾ ਜਾਂ ਤਾਂ ਦੁਕਾਨਾਂ ਤੇ ਵਿਕ ਰਿਹਾ ਹੈ ਜਾਂ ਭਰਾਵੋ ਘਰਾਂ ਵਿੱਚ ਇਕੱਠਾ ਹੋ ਰਿਹਾ ਹੈ। ਇੱਕ ਘਰ ਦੇ ਵਿੱਚ 100-100 ਥੈਲੀ ਆਟੇ ਦੀ ਆਮ ਬਹੁਤੇ ਘਰਾਂ 'ਚ ਹੋ ਚੁੱਕੀ ਹੈ ਤੇ ਜਿਹੜਾ ਲੱਖਾਂ ਕਰੋੜਾਂ ਰੁਪਈਆ ਆ ਰਿਹਾ ਹੁਣ, ਉਹਦੇ ਵਿੱਚੋਂ ਵੀ ਅੱਧਾ ਪੈਸਾ ਵੇਸਟੇਜ ਹੋ ਰਹੀ ਹੈ। ਜੇ ਉਹ ਭਰਾ ਰੁਕ ਜਾਂਦੇ, ਜਿਹੜੇ ਕਰੋੜਾਂ ਲੱਖਾਂ ਰੁਪਈਆ ਦੇ ਰਹੇ ਹੈ, ਜੇ ਉਹ 10-20 ਦਿਨ ਵੀ ਰੁਕ ਜਾਂਦੇ ਤੇ ਉਹ ਘਰ ਆਪਣੇ ਹੱਥਾਂ ਨਾਲ ਬਣਾ ਕੇ ਦੇ ਸਕਦੇ ਸੀ। ਇੱਕ ਬੰਦਾ ਛੱਡ ਦਿੰਦੇ, ਉਹ ਘਰ ਬਣਾ ਦਿੰਦਾ, ਜਿਹਦੇ ਜਿਹਦੇ ਪਾਟੇ ਸੀ, ਟੁੱਟੇ ਸੀ, ਉੱਥੋਂ ਬੰਦਿਆਂ ਦੀ ਡਿਊਟੀ ਲਾ ਦਿੰਦੇ ਜਾਂ ਸੰਸਥਾਵਾਂ ਵਾਲਿਆਂ ਨੂੰ ਬਾਅਦ ਚ ਪੈਸੇ ਦੇ ਦਿੰਦੇ ਉਹਨਾਂ ਤੋਂ ਲਿਸਟ ਲੈ ਕੇ। ਪਰ ਭਰਾਵੋ, ਸੰਸਥਾਵਾਂ ਵਾਲਿਆਂ ਨੂੰ ਇਸ ਤਰ੍ਹਾਂ ਕੋਈ ਵੱਡੀਆਂ ਗੱਡੀਆਂ ਦੇਈ ਜਾਂਦਾ ਹੈ, ਕੋਈ ਟਰੱਕ ਖਰੀਦੀ ਆਉਂਦਾ ਹੈ, ਕੋਈ 50-50 ਲੱਖ ਦੀ ਗੱਡੀ ਖਰੀਦੀ ਆਉਂਦਾ ਹੈ, ਉਹਨਾਂ ਚੀਜ਼ਾਂ ਦਾ ਕੀ ਫਾਇਦਾ? ਜਿਹੜੇ ਲੋਕ ਉੱਥੇ ਹੜ੍ਹ ਪੀੜਤ ਹੈ, ਜਿਨ੍ਹਾਂ ਦੇ ਘਰ ਟੁੱਟ ਗਏ, ਜਿਨ੍ਹਾਂ ਦੀਆਂ ਕਰੋੜ ਕਰੋੜ ਦੀਆਂ ਕੋਠੀਆਂ ਰੁੜ ਗਈਆਂ, ਕੀ ਉਹਨਾਂ ਵਾਸਤੇ ਉਹ ਗੱਡੀਆਂ ਛੱਡ ਜਾਣਗੇ ਜਾਂਦੇ ਹੋਏ? ਜਿਹੜੀਆਂ ਤੁਸੀਂ ਨਵੀਆਂ ਲੈ ਕੇ ਦੇ ਰਹੇ ਹੋ, ਛੱਡ ਜਾਣਗੇ? ਜਾਂ ਜਿਹੜੇ ਤੁਸੀਂ ਟਰੈਕਟਰ ਨਵੇਂ ਖਰੀਦ ਕੇ ਦੇ ਰਹੇ ਹੋ ਦੋਸਤੋ, ਕੀ ਉਹ ਟਰੈਕਟਰ ਉਹਨਾਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਸਮਾ ਜਾਣਗੇ ਪਿੰਡਾਂ ਦੇ ਹਿਸਾਬ ਨਾਲ? ਨਹੀਂ, ਉਹ ਨਾਲ ਲੈ ਕੇ ਜਾਣਗੇ। ਇਸ ਲਈ ਭਰਾਵੋ ਬੇਨਤੀ ਹੈ, ਪਿੰਡਾਂ ਦੇ ਵਿੱਚੋਂ ਦਸਵੰਧ 100-100 ਰੁਪਈਏ ਨਾਲ ਇਕੱਠਾ ਹੋਇਆ ਹੈ। ਜਿਹੜੇ ਪਿੰਡਾਂ ਵਾਲੇ ਅਜੇ ਨਹੀਂ ਪਹੁੰਚੇ, ਰੁਕ ਜਾਓ, ਪੈਸਾ ਲੈ ਕੇ ਨਾ ਜਾਓ, ਕਿਸੇ ਨੂੰ ਨਾ ਫੜਾਓ। ਹੁਣ ਭਰਾਵੋ ਦੁਰਵਰਤੋਂ ਹੋ ਰਹੀ ਹੈ, ਦੁਰਵਰਤੋਂ। ਜੇ ਤੁਸੀਂ ਨਹੀਂ ਯਕੀਨ ਮੰਨਦੇ, ਆ ਮੈਂ ਤੁਹਾਨੂੰ ਇੱਕੋ ਹੀ ਮਿੰਟ ਦੀ ਵੀਡੀਓ ਹੈ, ਤੁਸੀਂ ਦੇਖ ਲਓ, ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈ। ਤੁਸੀਂ ਆਖੋਗੇ ਇਹ ਜੀ ਵਿੱਚ ਨੰਨਾ ਪਾਈ ਜਾਂਦੇ ਆ, ਲੋਕ ਦਾਨੀ ਸੇਵਾ ਕਰਦੇ ਆ, ਇਹਨਾਂ ਦਾ ਐਵੇਂ ਢਿੱਡ ਮੱਚੀ ਜਾਂਦਾ ਹੈ। ਭਰਾਵੋ ਦੁਰਵਰਤੋਂ ਹੋਈ ਜਾਂਦੀ ਹੈ, ਤੁਹਾਡਾ ਪੈਸਾ ਲੁੱਟੀ ਜਾਂਦੇ ਨੇ ਲੋਕ ਉੱਥੇ। ਜਿਵੇਂ ਬਾਬੇ ਬਕਾਲੇ 22 ਮੰਜੀਆਂ ਲੱਗੀਆਂ ਸੀ ਨਾ, ਉਵੇਂ ਸੰਸਥਾਵਾਂ ਵਾਲੇ ਇੱਕ ਉਹ ਤੋਂ ਅੱਗੇ, ਇੱਕ ਉਹ ਤੋਂ ਅੱਗੇ ਕਿਉਂ ਬੈਠੀ ਜਾਂਦਾ ਹੈ? ਵੱਡੇ ਵੱਡੇ ਗਾਇਕ ਸੈਲੀਬ੍ਰਿਟੀ ਆ ਰਹੇ ਹੈ, ਉਹ ਆਮ ਲੋਕਾਂ ਨੂੰ ਤੇ ਜਾਣਦੇ ਨਹੀਂ, ਇਹਨਾਂ ਨੂੰ ਜਾਣਦੇ ਆ ਭਰਾਵੋ। ਇਹਨਾਂ ਨੂੰ ਕਰੋੜਾਂ ਰੁਪਈਆ ਦੇ ਕੇ ਮੁੜ ਰਹੇ ਹੈ। ਇਹਨਾਂ ਦੀ ਯਕੀਨ ਤੇ ਵਿਸ਼ਵਾਸ ਤੇ ਉਹ ਪੈਸਾ ਦੇਈ ਜਾਂਦੇ ਆ। ਕਿਸੇ ਪਿੰਡ ਵਾਲੇ ਨੂੰ ਅਜੇ ਤੱਕ 50,000 ਰੁਪਈਆ ਨਹੀਂ ਮਿਲਿਆ, ਸਿਰਫ ਜਿਹੜਾ ਐਕਟਰ ਹੈ ਗਿੱਪੀ ਗਰੇਵਾਲ, ਉਹਨੇ ਦੋ ਝੋਟੀਆਂ ਦਿੱਤੀਆਂ। ਤੇ ਭਰਾਵੋ, ਜਿਹੜੇ ਫੀਡ ਦੇ ਗੱਟੇ ਦਿੱਤੇ ਜਾ ਰਹੇ ਹੈ, ਉਹ ਦੁਕਾਨਾਂ ਤੇ ਵੇਚੇ ਜਾ ਰਹੇ ਹੈ। ਫੀਡ ਦੇ ਗੱਟੇ, ਪਾਣੀ ਦੀਆਂ ਬੋਤਲਾਂ ਦੁਕਾਨਾਂ ਤੇ ਵੇਚੀ ਜਾ ਰਹੀਆਂ, ਰਾਸ਼ਨ ਸਭ ਦੁਕਾਨਾਂ ਤੇ ਵਿਕ ਰਿਹਾ ਹੈ। ਆਹ ਤੁਸੀਂ ਵੀਡੀਓ ਸੁਣ ਲਓ, ਤੁਹਾਨੂੰ ਯਕੀਨ ਆ ਜਾਊਗਾ।
ਪਰ ਸਾਡੇ ਪਿੰਡ 'ਚ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਹੈ। ਸਾਡੇ ਪਿੰਡ 'ਚ ਮੈਨੂੰ ਕੱਲ੍ਹ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ 50-50 ਰੁਪਈਆਂ ਦੀ ਵੇਚਣ ਡੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਹੋਰ ਪਤਾ ਨਹੀਂ ਇਹ ਕੁਝ ਕੀ ਕੁਝ ਹੋਣ ਡਿਆ। ਸਾਡੇ ਪਿੰਡ 'ਚ ਬਾਹਰ ਵਰਨਾ ਇੱਕ ਉਹ ਠੱਠੀ ਵੱਜਦੀ ਆ। ਹੋਰ ਵੀ ਸਾਰੇ ਪਿੰਡ 'ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ, ਉਹ ਬੰਦੇ ਸਵੇਰ ਤੋਂ ਖਲੋਂਦੇ ਆ, ਸ਼ਾਮਾਂ ਤੱਕ ਖਲੋਤੇ ਆ, ਬੋਰੇ ਭਰ ਭਰ ਲਈ ਜਾਂਦੇ ਆ।
ਬੋਰੇ ਭਰ ਭਰ ਲਈ
ਇੱਕ ਬੰਦੇ ਦੇ ਘਰ 'ਚ, ਇੱਕ ਇੱਕ ਬੰਦੇ ਦੇ ਘਰ 'ਚ 2-200 ਬੋਰੀ ਆਟੇ ਦੀ ਆ ਵੀਰ ਜੀ ਹੋ ਗਈ। ਤੇ ਇਹ ਜਿਹੜੀ ਸੇਵਾ, ਇਹ ਗੁਰੂ ਘਰ ਦੀ ਸੇਵਾ, 10-10 ਰੁਪਈਏ ਇਕੱਠੇ ਕਰਕੇ ਲੰਗਰਾਂ ਦੀ, ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ, ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ। ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਵੀ ਜਿਹੜੇ ਅੱਗੋਂ ਲੈਣ ਡੇ ਇਹਨਾਂ ਨੇ ਤੇ ਦਈ ਜਾਣਾ, ਇਹਨਾਂ ਨੂੰ ਤੇ ਪਤਾ ਨਹੀਂ। ਇਹ ਸਮਝਦੇ ਸਾਰੇ ਵੀ ਰਮਦਾਸ 'ਚ ਹੋਣ ਡਿਆ, ਉਹ ਸਾਰੇ ਉੱਥੇ ਆਣ ਕੇ ਲਾਈ ਜਾਂਦੇ ਆ ਉੱਥੇ, ਮਤਲਬ ਵੀ ਲੋਕੀ।
ਆਹ ਤੁਸੀਂ ਆਪਣੇ ਕੰਨਾਂ ਦੇ ਨਾਲ ਸਾਰੀ ਗੱਲ ਸੁਣ ਲਈ ਹੈ। ਇਹ ਭਰਾਵੋ ਲੋਕਲ ਬੰਦੇ ਆ ਜਿਹੜੇ ਬੋਲ ਰਹੇ ਆ ਅੰਮ੍ਰਿਤਸਰ ਦੇ ਏਰੀਏ ਦੇ, ਜਿੱਥੇ ਹੜ੍ਹ ਆਏ ਹੋਏ ਆ। ਉਹ ਦੱਸ ਰਹੇ ਹੈ ਕਿ ਫੀਡ ਦੀਆਂ ਬੋਰੀਆਂ, ਜਿਨ੍ਹਾਂ ਦੇ ਘਰੇ ਕੋਈ ਡੰਗਰ ਵੱਛਾ ਨਹੀਂ, ਉਹ ਵੀ ਫੀਡ ਦੀਆਂ ਬੋਰੀਆਂ ਲਹਾ ਰਹੇ ਹੈ ਤੇ ਸਮਾਨ ਤੁਹਾਡਾ ਵੇਚਿਆ ਜਾ ਰਿਹਾ ਹੈ। ਇੱਕ ਘਰ ਦੇ ਵਿੱਚ 100-100 ਗੱਟਾ ਆਟੇ ਦਾ ਹੋ ਗਿਆ ਦੋਸਤੋ। ਤੇ ਭਰਾਵੋ ਨਾ ਜਾਓ, ਜਿਹੜਾ ਪੈਸਾ ਇਕੱਠਾ ਕੀਤਾ ਉਹਨੂੰ ਰੋਕ ਲਓ। ਜਦੋਂ ਹੜ੍ਹ ਉਤਰ ਗਏ, ਪਾਣੀ ਉਤਰ ਗਿਆ, ਉਦੋਂ ਜਾ ਕੇ ਜੇ ਇੱਕ ਪਿੰਡ ਇੱਕ ਘਰ ਦੇ ਦੋ ਕਮਰੇ ਵੀ ਬਣਾਏ ਆ, ਤਾਂ ਵੀ ਭਰਾਵੋ 12,000 ਪਿੰਡ ਹੈ ਪੰਜਾਬ ਦਾ, 12,000 ਪਿੰਡ ਹੈ, 12,000 ਘਰ ਬਣ ਜੂਗਾ, 12,000 ਘਰ ਬਣ ਜੂ। ਤੇ ਇੱਕ ਪਿੰਡ ਦੇ ਵਿੱਚੋਂ ਇੱਕ ਘਰ ਤੇ ਆਰਾਮ ਨਾਲ ਹੀ ਬਣਦਾ। ਤੇ ਮੈਂ ਤਾਂ ਕਹਿਣਾ ਚਾਹੁੰਦਾ ਕਿ ਭਰਾਵੋ ਨਾ ਦਿਓ ਪੈਸਾ, ਬਰਬਾਦੀ ਹੋ ਰਹੀ ਹੈ। ਤੇ ਕਈ ਵੱਡੇ ਵੱਡੇ ਗਾਇਕ ਸੈਲੀਬ੍ਰਿਟੀ ਜਿਹੜਾ ਕਰੋੜਾਂ ਰੁਪਈਆ ਦੇ ਕੇ ਜਾਂਦੇ ਐ, ਉਹਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਬਿਜ਼ਨਸਮੈਨ, ਕਿੰਨੇ NRI, ਕਿਉਂਕਿ ਉਹ ਨਾਲ ਬੇਨਤੀ ਵੀ ਕਰ ਜਾਂਦੇ ਐ ਵੀਡੀਓ ਪਾ ਕੇ। ਤੇ ਕੁਝ ਜਿਹੜੇ ਪੱਤਰਕਾਰ ਹੈ ਨਾ, ਉਹਨਾਂ ਦਾ ਉਹ ਬੰਦਿਆਂ ਨਾਲ ਅਟੈਚ ਨੇ। ਤੁਸੀਂ ਦੇਖ ਲਿਓ, ਕੁਝ ਸੰਸਥਾਵਾਂ ਵਾਲੇ ਜਦੋਂ ਆਉਂਦੇ ਆ ਉੱਥੇ ਕਿਸ਼ਤੀ ਦੇ ਵਿੱਚ ਨਾਲ ਹੀ ਪੱਤਰਕਾਰ ਹੁੰਦੇ ਆ ਦੋ ਤਿੰਨ, ਤੇ ਨਾਲ ਹੀ ਦੋ ਤਿੰਨ ਸੈਲੀਬ੍ਰਿਟੀ ਹੁੰਦੇ ਆ, ਤੇ ਦੋਸਤੋ ਨਾਲ ਹੀ ਦੋ ਤਿੰਨ ਸੰਸਥਾਵਾਂ ਵਾਲੇ ਹੁੰਦੇ ਆ।
ਤੇ ਉਹ ਜਾਂਦੇ ਜਾਂਦੇ ਬੋਲ ਜਾਂਦੇ ਐ ਕਿ ਅਸੀਂ ਆਹ ਬਾਈ ਨੂੰ ਕਰੋੜ ਦੇ ਗਏ, ਇਹਨੂੰ 50 ਲੱਖ ਦੇ ਗਏ ਤੇ ਇਹ ਮਗਰੋਂ ਲੋਕਾਂ ਦੇ ਘਰ ਬਣਾਊਗਾ। ਭਰਾਵੋ, ਕੀ ਤਸੱਲੀ ਹੈ? ਤੁਸੀਂ ਆਪਣੇ ਹੱਥਾਂ ਨਾਲ ਗਰੀਬ ਲੋਕਾਂ ਦੇ ਜੇ ਪਾਉਣੇ ਚਾਹੁੰਦੇ ਹੋ ਘਰ, ਕੋਈ ਪਾ ਦਿਓਗੇ ਤਾਂ ਤੁਹਾਡੀ ਸੇਵਾ ਸਫਲ ਹੈ, ਨਹੀਂ ਤੇ ਭਰਾਵੋ ਕੋਈ ਵਿਸ਼ਵਾਸ ਯਕੀਨ ਨਹੀਂ। ਹੋਣਗੇ ਵਿੱਚੋਂ ਸਹੀ, 90% ਵੀ ਜੇ ਸਹੀ ਹੋਏ, ਜੇ 10 ਵੀ ਗਲਤ ਹੋਏ, ਉਹ ਵੀ ਭਰਾਵੋ ਬਹੁਤ ਵੱਡਾ ਨੁਕਸਾਨ ਕਰ ਦੇਣਗੇ, ਕਿਉਂਕਿ ਦਸਵੰਧ ਦਾ ਪੈਸਾ ਹੈ। ਮੈਂ ਕਹਿਣਾ ਚਾਹੁੰਦਾ ਪਿੰਡਾਂ ਵਾਲਿਆਂ ਨੂੰ ਖਾਸ ਕਰਕੇ ਕਿ ਭਰਾਵੋ, ਸਮਾਨ ਉੱਥੇ ਰੁਲ ਰਿਹਾ ਹੈ, ਰਾਸ਼ਨ ਉੱਥੇ ਰੁਲ ਰਿਹਾ ਹੈ, ਨਾ ਲੈ ਕੇ ਜਾਓ, ਨਾ ਲੈ ਕੇ ਜਾਓ। ਪਹਿਲਾਂ ਉੱਥੇ ਜਾਓ, ਉੱਥੇ 2 ਦਿਨ ਰਹੋ, ਕਿਸੇ ਸੰਸਥਾ ਵਾਲੇ ਨੂੰ ਕੁਝ ਨਾ ਦਿਓ। ਆਪਣੇ ਹੱਥੀਂ ਜਿਹਨੇ ਵੀ ਪੈਸੇ ਇਕੱਠੇ ਕਰਿਆ ਉੱਥੇ ਵਗ ਜਾਓ, ਜੇ ਨਹੀਂ ਰਹਿੰਦੇ ਤੇ ਉੱਥੇ ਤਸੱਲੀ ਕਰਕੇ ਫੇਰ ਭਰਾਵੋ ਕੋਈ ਚੀਜ਼ ਦਿਓ। ਫੇਰ ਵੀ ਦੇਣ ਦੀ ਮੈਂ ਤਾਂ ਕਹਿਣਾ ਕੋਈ ਲੋੜ ਨਹੀਂ, ਕਿਉਂਕਿ ਤੁਸੀਂ ਫੇਰ ਜਾਓਗੇ, 2 ਦਿਨਾਂ ਵਿੱਚ ਚੀਜ਼ ਵੰਡਣ ਦੀ ਕਰੋਗੇ ਜੇ, ਕੋਈ ਫਾਇਦਾ ਨਹੀਂ। ਪਾਣੀ ਉੱਤਰ ਜਾਣ ਦਿਓ, ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਦੀ ਲੋੜ ਪਊਗੀ, ਉਦੋਂ ਜ਼ਮੀਨਾਂ ਪੱਧਰੀਆਂ ਕਰ ਦਿਓ। ਜਿਨ੍ਹਾਂ ਦੇ ਘਰ ਟੁੱਟੇ ਆ, ਪਾਟੇ ਆ, ਇੱਕ ਇੱਕ ਦੋ ਦੋ ਕਮਰੇ ਬਣਾ ਦਿਓ। ਪਰ ਹੁਣ ਭਰਾਵੋ ਪੈਸਾ ਲੁੱਟਿਆ ਜਾ ਰਿਹਾ ਹੈ ਤੇ ਸਮਾਨ ਦੁਕਾਨਾਂ ਤੱਕ ਵਿਕਰੀ ਕੀਤਾ ਜਾ ਰਿਹਾ ਹੈ। ਇਸ ਲਈ ਇਹ ਮੇਰੀ ਬੇਨਤੀ ਸੀ, ਬਹੁਤੀ ਵੀਡੀਓ ਮੈਂ ਲੰਬੀ ਨਹੀਂ ਕਰਦਾ। ਇੱਕ ਮੇਰੀ ਬੇਨਤੀ ਹੈ ਐਂਡ ਤੇ, ਚੈਨਲ ਜਿਹੜਾ ਪੁਰਾਣਾ ਦੋਸਤੋ ਮੇਰਾ ਚੱਲਦਾ ਸੀ, ਸਿੱਖ ਰਾਜ ਦੀਆਂ ਵੀਡੀਓ ਪਾਉਣ ਕਰਕੇ ਉਹ ਖਤਮ ਕਰ ਦਿੱਤਾ ਗਿਆ। ਆਹ ਨਵਾਂ ਇੱਕ ਸਹਾਰਾ ਲਿਆ, ਇਹ ਨਵਾਂ ਚੈਨਲ ਹੈ, ਇਹਨੂੰ ਜ਼ਰੂਰ ਕਿਰਪਾ ਕਰਕੇ ਤੁਸੀਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰ ਜਿਓ, ਬਟਨ ਦੱਬ ਜਿਓ, ਤਾਂ ਕਿ ਸੱਚੀ ਸੁੱਚੀ ਗੱਲ ਕੋਸ਼ਿਸ਼ ਕਰ ਸਕੀਏ, ਹੌਸਲਾ ਬਣਿਆ ਰਹੇ ਤੁਹਾਡੇ ਵੀਰਾਂ ਨਾਲ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।